ਕਰ ਰਿਹਾ ਨਾਟਕ ਸਲਾਮ ਮੇਰੇ ਸੂਰਜਾ, ਸਲਾਮ ਮੇਰੇ ਸੂਰਜਾ।
ਮੈਨੂੰ ਅੰਦਰ ਬੰਦ ਨਾ ਕਰੋ, ਅੰਦਰ ਬਹੁਤ ਹਨੇਰਾ ਹੈ, ਇਸ ਹਨੇਰੇ ਨੇ ਖਾ ਜਾਣਾ ਮੈਨੂੰ। ਮੈਨੂੰ ਖੁੱਲ੍ਹਾ ਰਹਿਣ ਦਿਓ, ਮੈਨੂੰ ਅੰਦਰ ਬੰਦ ਨਾ ਕਰੋ, ਨਾ ਅੰਦਰ ਬੰਦ ਕਰੋ ਮੈਨੂੰ, ਖਿੜਕੀ ਨਾ ਬੰਦ ਕਰੋ। ਕਿਉਂ ਸੁੱਟਦੇ ਹੋ ਹਨੇਰੇ 'ਚ ਮੈਨੂੰ? ਮੇਰਾ ਕੀ ਕਸੂਰ ਹੈ? ਖਿੜਕੀ, ਖਿੜਕੀ, ਖਿੜਕੀ ਤੇ ਨਾ ਬੰਦ ਕਰੋ। ਇਹ ਸੁਪਨਾ ਨਹੀਂ ਹੈ ਸਰ, ਕੁਝ ਸਾਲ ਪਹਿਲਾਂ ਤੀਕ ਇੰਜ ਹੀ ਹੁੰਦਾ ਸੀ ਮੇਰੇ ਨਾਲ। ਮੈਂ ਲਕਵੇ ਦਾ ਸ਼ਿਕਾਰ, ਉਹ ਬਦਕਿਸਮਤ ਬੱਚਾ ਜਿਸ ਨੂੰ ਨਾ ਤਾਂ ਚੱਜ ਨਾਲ ਦਿਸਦਾ ਸੀ ਤੇ ਨਾ ਹੀ ਚੱਜ ਨਾਲ ਤੁਰਿਆ ਜਾਂਦਾ ਸੀ। ਪਿੰਡਾਂ ਦੀ ਭਾਸ਼ਾ ਵਿੱਚ ਇਹਨਾਂ ਨੂੰ ਸਿੱਧਰਾ ਕਿਹਾ ਜਾਂਦਾ ਹੈ ਤੇ ਸਿੱਧਰੇ ਨਾਲ ਜੋ ਵੀ ਕੁਝ ਹੋ ਸਕਦਾ ਸੀ ਉਹ ਸਾਰਾ ਕੁਝ ਮੇਰੇ ਨਾਲ ਹੋਇਆ। ਉਦੋਂ ਅੱਠ ਦਿਨਾਂ ਦਾ ਸੀ ਮੈਂ, ਜਦੋਂ ਮੇਰੇ ਪਿਓ ਨੇ ਮੇਰੀ ਮਾਂ ਨੂੰ ਤੇ ਮੇਰੀ ਮਾਂ ਨੂੰ ਮੇਰੇ ਮੇਰੀ ਮਾਂ ਦੇ ਅੱਗੇ ਲਕੀਰ ਖਿੱਚ ਦਿੱਤੀ ਕਿ ਜਾਂ ਮੇਰੇ ਵੱਲ ਹੋ ਜਾ ਜਾਂ ਇਸ ਮਨਹੂਸ ਵੱਲ। ਮਾਂ ਨੇ ਮੈਨੂੰ ਚੁਣ ਲਿਆ ਤੇ ਪਿਓ ਨੇ ਮੇਰੀ ਮਾਂ ਨੂੰ ਧੱਕੇ ਮਾਰ ਕੇ ਬਾਹਰ ਕਰ ਦਿੱਤਾ। ਉਸੇ ਦਿਨ ਤੋਂ ਹੀ ਮੈਂ ਪਿਓ ਵਾਲਾ ਹੋ ਗਿਆ। ਫਿਰ ਮੇਰੀ ਮਾਂ ਮੈਨੂੰ ਲੈ ਕੇ ਪੇਕੇ ਆ ਗਈ। ਮਾਂ ਨੂੰ ਆਪਣੇ ਤੇ ਮੇਰੇ ਲਈ ਰੋਟੀ ਜ਼ਰੂਰੀ ਸੀ, ਪਰ ਮੈਨੂੰ ਰੋਟੀ ਦੇ ਨਾਲ ਨਾਲ ਇਲਾਜ ਵੀ ਜ਼ਰੂਰੀ ਸੀ। ਮਾਂ ਨੇ ਇਲਾਜ ਛੱਡ ਦਿੱਤਾ, ਰੋਟੀ ਚੁਣ ਲਈ। ਪਤਾ ਕਾਹਤੋਂ? ਇਲਾਜ ਬਿਨਾਂ ਜਾਨ ਨਹੀਂ ਨਿਕਲਦੀ ਸੀ, ਪਰ ਰੋਟੀ ਬਿਨਾਂ ਤਾਂ ਜਾਨ ਨਿਕਲਦੀ ਹੁੰਦੀ ਹੈ ਨਾ। ਅਕਸਰ ਮਾਂ ਮੈਨੂੰ ਜਾਣ ਲੱਗਿਆ ਕਮਰੇ 'ਚ ਬੰਦ ਕਰ ਜਾਂਦੀ ਸੀ। ਮੈਂ ਬਹੁਤ ਰੋਂਦਾ ਕਿ ਮਾਂ ਮੈਨੂੰ ਕਮਰੇ 'ਚ ਨਾ ਬੰਦ ਕਰਕੇ ਜਾ। ਉਹ ਵੀ ਵਿਚਾਰੀ ਕੀ ਕਰਦੀ, ਮੈਨੂੰ ਅੰਨੇ ਤੇ ਲੂਲੇ ਨੂੰ ਕਿਹਦੇ ਆਸਰੇ ਛੱਡ ਕੇ ਜਾਂਦੀ। ਪਰ ਮੈਂ ਫਿਰ ਵੀ ਫਿਰ ਵੀ ਖਿੜਕੀ 'ਚ ਰੋਂਦਾ ਰਹਿੰਦਾ, ਬੱਚਿਆਂ ਨੂੰ ਦੇਖਦਾ ਰਹਿੰਦਾ ਤੇ ਉਹਨਾਂ ਦੀਆਂ ਮਿੰਨਤਾਂ ਕਰਦਾ ਰਹਿੰਦਾ ਕਿ ਮੈਨੂੰ ਵੀ ਖਿਡਾ ਲਓ ਏ। ਫਿਰ ਇੱਕ ਦਿਨ ਬਿਰਜੂ ਤੇ ਭੂਰਾ ਗੇਂਦ ਨਾਲ ਖੇਲਦੇ ਖੇਲਦੇ ਮੇਰੇ ਕੋਲ ਦੀ ਲੰਘੇ। ਮੈਂ ਉਹਨਾਂ ਨੂੰ ਬਾਜ ਮਾਰੀ, ਕਿ ਪੂਰੇ ਬਾਈ ਮੈਨੂੰ ਬਾਹਰ ਕੱਢ ਲੈ, ਬਿਰਜੂ ਬਾਈ ਮੈਨੂੰ ਬਾਹਰ ਕੱਢ ਲੈ, ਮੇਰਾ ਵੀ ਤੁਹਾਡੇ ਨਾਲ ਬੜਾ ਦਿਲ ਕਰਦਾ ਖੇਡਣ ਨੂੰ। ਬਿਰਜੂ ਕਹਿੰਦਾ, ਨਾ ਓਏ ਭਰਾਵਾ, ਲਫੇੜੇ ਨਹੀਂ ਖਾਣੇ ਤੇਰੀ ਮਾਂ ਤੋਂ, ਨਾਲੇ ਤੂੰ ਕੀ ਖੇਡੇਗਾ, ਨਾ ਤਾਂ ਤੈਨੂੰ ਦਿਸਦਾ ਤੇ ਨਾ ਹੀ ਤੇਥੋਂ ਤੁਰਿਆ ਜਾਂਦਾ, ਤੂੰ ਅੰਦਰ ਹੀ ਰਹਿ। ਮੈਂ ਉਦਾਸ ਹੋ ਕੇ ਅੰਦਰ ਹੀ ਬੈਠ ਗਿਆ। ਫਿਰ ਇੱਕ ਦਿਨ ਸਾਡੇ ਗਵਾਂਢੀ ਦਾ ਮੁੰਡਾ ਮੀਕਾ ਹਾਕੀ ਲੈ ਕੇ ਖੇਡਣ ਜਾ ਰਿਹਾ ਸੀ। ਮੈਂ ਉਹਨੂੰ ਬਾਜ ਮਾਰੀ ਕਿ ਮੀਕੇ ਬਾਈ ਮੈਨੂੰ ਬਾਹਰ ਕੱਢ ਲੈ, ਮੈਨੂੰ ਵੀ ਬਾਹਰ ਕੱਢ ਲੈ, ਮੇਰਾ ਵੀ ਬੜਾ ਦਿਲ ਕਰਦਾ ਤੁਹਾਡੇ ਨਾਲ ਖੇਡਣ ਨੂੰ, ਦੇਖਣ ਨੂੰ। ਮੀਕਾ ਪਤਾ ਕੀ ਕਹਿੰਦਾ? ਕਹਿੰਦਾ ਤੂੰ ਕੀ ਖੇਡੇਗਾ, ਨਾ ਤਾਂ ਤੈਨੂੰ ਦਿਸਦਾ ਤੇ ਨਾ ਹੀ ਤੇਥੋਂ ਤੁਰਿਆ ਜਾਂਦਾ। ਲੰਗਰ ਦੀਨ ਵਜਾਵੇ ਬੀਨ, ਕਿੰਨਾ ਸੋਹਣਾ ਸੀ, ਲੰਗਰ ਦੀਨ ਵਜਾਵੇ ਬੀਨ, ਹਾ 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 ਹਾ। ਇਸ ਗੱਲ ਤੋਂ ਮੈਨੂੰ ਬਹੁਤ ਗੁੱਸਾ ਆਇਆ। ਮੈਂ ਜਾ ਕੇ ਗਲਾਸ ਖਿੜਕੀ ਚੋਂ ਪਕਾ ਮਾਰਿਆ ਤੇ ਜਾ ਕੇ ਮੀਕੇ ਦੀ ਲੱਤ ਤੇ ਵੱਜਿਆ ਤੇ ਮੀਕਾ ਰੋਂਦਾ ਰੋਂਦਾ ਘਰ ਨੂੰ ਭੱਜ ਗਿਆ। ਤੇ ਮੀਕੇ ਦੀ ਮਾਂ ਸ਼ਾਮ ਵੇਲੇ ਗੁੱਸੇ ਦੀ ਰੱਜੀ ਹੋਈ ਸਾਡੇ ਘਰੇ ਆਈ ਤੇ ਆ ਕੇ ਮੇਰੀ ਮਾਂ ਨੂੰ ਤੇ ਮੈਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੇਰੀ ਤੇ ਮੇਰੀ ਮਾਂ ਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ। ਸਾਡੀ ਦੋਨਾਂ ਦੀ ਬਹੁਤ ਕਪੱਤ ਕੀਤੀ, ਜਿਨ੍ਹਾਂ ਗਾਲਾਂ ਦੇ ਵਿੱਚੋਂ ਮੈਨੂੰ ਅੱਜ ਵੀ ਗੱਲ ਗੱਲ ਗਾਲ ਯਾਦ ਹੈ। ਪਤਾ ਕੀ ਕਹਿੰਦੀ? ਨਹੀਂ ਜੰਮਣਾ ਸੀ ਚੱਜ ਦਾ ਜੰਮ ਲੈਂਦੀ, ਆ ਜੰਮ ਲਾ ਆ ਜੰਮ ਲਿਆ ਕੋਹੜੀ, ਹੁਣ ਆਪਦੇ ਲੱਗਦੇ ਨੂੰ ਕੁਝ ਸਾਂਭ ਲੈ, ਹੁਣ ਆਪਦੇ ਲੱਗਦੇ ਨੂੰ ਕੁਝ ਸਾਂਭ ਲੈ। ਫਿਰ ਉਹਨੇ ਮੇਰੇ ਵੱਲ ਮੂੰਹ ਕਰਕੇ ਕਿਹਾ ਕਿ ਲੰਗਰ ਦੀ ਨਾ ਅੱਜ ਤਾਂ ਤੈਨੂੰ ਮੈਂ ਛੱਡ ਦਿੱਤਾ, ਇਹਦੇ ਗਾਹਾਂ ਨੂੰ ਮੇਰੇ ਪੁੱਤ ਵੱਲ ਝਾਕ ਵੀ ਪਿਆ ਨਾ, ਤੈਨੂੰ ਮੈਂ ਉੱਥੇ ਹੀ ਬਾੜ ਦੂੰ ਜਿੱਥੇ ਤੂੰ ਜੰਮਿਆ ਸੀ। ਆਪਦੀ ਭੈਣ ਦਾ ਖਸਮ, ਨਾ ਲੱਤ ਨਾ ਬਾਂਹ ਨਾ ਅੱਖ ਨਾ ਮੂੰਹ। ਹੂੰ। ਉਸ ਦਿਨ ਤੋਂ ਬਾਅਦ ਮੈਂ ਤੇ ਮੇਰੀ ਮਾਂ ਕਮਰੇ 'ਚ ਬੈਠੇ ਭੁੱਬਾ ਮਾਰ ਮਾਰ ਕੇ ਰੋਏ। ਮੈਂ ਰੋਂਦਾ ਰੋਂਦਾ ਕਹਿੰਦਾ ਰਿਹਾ ਕਿ ਜੰਮਿਆ ਸੀ ਮਾਂ ਮੈਨੂੰ ਤੇ ਕੀ ਕਰਾਉਣਾ ਸੀ ਮੇਰੇ ਤੋਂ, ਹੁਣ ਵੀ ਗਲ ਘੁੱਟ ਦੇ ਮੇਰਾ, ਮਾਰ ਦੇ ਮਾਂ ਮੈਨੂੰ ਮਾਰ ਦੇ ਤੇ ਮੇਰੇ ਪਿਓ ਕੋਲ ਚਲੀ ਜਾ, ਤੂੰ ਤਾਂ ਆਪਣੀ ਜੀ ਲੈ ਜ਼ਿੰਦਗੀ, ਮੈਂ ਤਾਂ ਪਹਿਲਾਂ ਹੀ ਮਰਿਆ ਵਰਗਾ, ਮਾਰ ਦੇ ਮਾਂ ਮੈਨੂੰ ਮਾਰ ਦੇ। ਉਸ ਦਿਨ ਤੋਂ ਬਾਅਦ ਚੰਗਾ ਤਾਂ ਕੁਝ ਨਾ ਵਾਪਰਿਆ, ਬਸ ਮੇਰੇ ਕਮਰੇ ਦੀ ਖਿੜਕੀ ਸਦਾ ਲਈ ਬੰਦ ਹੋ ਗਈ।
ਜਿੱਥੋਂ ਮੈਨੂੰ ਮੇਰਾ ਸੂਰਜ ਦਿਖਿਆ ਕਰਦਾ ਸੀ। ਮੈਂ ਰੋਂਦਾ ਕੁਰਲਾਉਂਦਾ, ਦਰਵਾਜ਼ੇ ਭੰਨਦਾ ਤੇ ਖਿੜਕੀ ਖੋਲ੍ਹਣ ਦੀ ਕੋਸ਼ਿਸ਼ ਕਰਦਾ। ਖਿੜਕੀ ਵੀ ਕਿੰਜ ਖੁੱਲਦੀ ਜਦ ਮੇਰੀ ਕਿਸਮਤ ਨੂੰ ਇਹ ਜਿੰਦਾ ਲੱਗ ਗਿਆ ਸੀ। ਸੱਤ ਸਾਲ ਮੈਂ ਕਈ ਕਈ ਘੰਟੇ ਕਮਰੇ 'ਚ ਕੈਦ ਰਹਿੰਦਾ। ਫਿਰ ਮੈਂ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਪਿਆ। ਇੱਕ ਦਿਨ ਪਤਾ ਨਹੀਂ ਮੇਰੀ ਮਾਂ ਨੂੰ ਮੇਰੇ ਤੇ ਕਿਵੇਂ ਤਰਸ ਆਇਆ, ਉਹ ਮੈਨੂੰ ਚੁੱਕ ਕੇ ਸਕੂਲ ਲੈ ਆਈ। ਸਕੂਲ ਦਾ ਗੇਟ ਵੜਦੇ ਹੀ ਇੱਕ ਮੈਨੂੰ ਮਾਸਟਰ ਮਿਲਿਆ। ਉਹ ਮਿਡਲ ਸਕੂਲ 'ਚ ਪੜ੍ਹਾਉਂਦਾ ਸੀ। ਮੈਂ ਉੱਥੋਂ ਦੀ ਲੰਘ ਕੇ ਪ੍ਰਾਇਮਰੀ ਸਕੂਲ ਵਿੱਚ ਜਾਣਾ ਸੀ। ਉਸਨੇ ਮੈਨੂੰ ਰੋਕਿਆ ਤੇ ਇੱਕ ਟੌਫੀ ਦਿੱਤੀ। ਮੇਰਾ ਨਾਂ ਪੁੱਛਿਆ। ਮੈਂ ਬੜੇ ਚਾਅ ਨਾਲ ਦੱਸਿਆ, ਗਗਨ, ਗਗਨ ਨਾਂ ਹੈ ਸਰ ਮੇਰਾ। ਉਸਨੇ ਹੈਲੋ ਗਗਨ ਕਹਿ ਕੇ ਮੇਰੇ ਵੱਲ ਹੱਥ ਵਧਾਇਆ ਤੇ ਮੈਂ ਉਸਨੂੰ ਪੁੱਛਿਆ ਕਿ ਸਰ ਜੀ, ਸਰ ਜੀ, ਮੈਂ ਤੁਹਾਡੇ ਸਕੂਲ ਆ ਜਾ? ਸਰ ਨੇ ਹੱਸਦੇ ਹੋਏ ਕਿਹਾ ਕਿ ਗਗਨ, ਤੇਰੇ ਦੋ ਸਾਲ ਰਹਿ ਗਏ ਪੁੱਤਰ ਪ੍ਰਾਇਮਰੀ ਸਕੂਲ 'ਚ, ਉਸ ਤੋਂ ਬਾਅਦ ਤੂੰ ਮੇਰੇ ਕੋਲ ਹੀ ਆ ਜਾਏਗਾ। ਜਦੋਂ ਵੀ ਸਾਡੀ ਪ੍ਰਾਇਮਰੀ ਵਾਲੀ ਮੈਡਮ ਕਿਤੇ ਇੱਧਰ ਉੱਧਰ ਹੁੰਦੀ, ਮੈਂ ਭੱਜ ਕੇ ਸਰ ਕੋਲ ਆ ਜਾਂਦਾ ਤੇ ਉਹਨਾਂ ਦੀ ਕੁਰਸੀ ਪਿੱਛੇ ਕਈ ਕਈ ਘੰਟੇ ਖੜਾ ਰਹਿੰਦਾ। ਜਦੋਂ ਮੈਂ ਦੋ ਸਾਲ ਬਾਅਦ ਪ੍ਰਾਇਮਰੀ ਸਕੂਲ 'ਚੋਂ ਪੰਜਵੀਂ ਪਾਸ ਕਰਕੇ ਆਪਣੇ ਸਰ ਕੋਲ ਆਇਆ ਤਾਂ ਮੇਰੇ ਧਰਤੀ ਪੈਰ ਨਹੀਂ ਲੱਗਦੇ ਸੀ। ਮੈਂ ਭੱਜ ਕੇ ਸਰ ਨੂੰ ਜੱਫੀ ਪਾ ਲਈ ਤੇ ਕਿਹਾ, ਸਰ ਜੀ, ਸਰ ਜੀ, ਸਰ ਜੀ, ਸਰ ਜੀ, ਮੈਂ ਆ ਗਿਆ, ਮੈਂ ਆ ਗਿਆ। ਉਸ ਦਿਨ ਤੋਂ ਬਾਅਦ ਮੈਂ ਆਪਣੇ ਆਪ ਨਾਲ ਗੱਲਾਂ ਕਰਨੋਂ ਘਟ ਗਿਆ ਸੀ ਤੇ ਮੈਂ ਆਪਣੇ ਸਰ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗ ਪਿਆ। ਤੇ ਮੈਂ ਸਰ ਨੂੰ ਪੁੱਛਿਆ ਕਿ ਸਰ ਜੀ, ਸਰ ਜੀ, ਤੁਸੀਂ ਮੈਨੂੰ ਕਿੰਨਾ ਕੁ ਪਿਆਰ ਕਰਦੇ ਹੋ? ਸਰ ਨੇ ਕਿਹਾ ਕਿ ਬਹੁਤ ਜ਼ਿਆਦਾ, ਜਿੰਨਾ ਤੂੰ ਸੋਚ ਵੀ ਨਹੀਂ ਸਕਦਾ ਗਗਨ। ਫਿਰ ਮੈਂ ਸਰ ਨੂੰ ਪੁੱਛਿਆ ਕਿ ਸਰ ਜੀ, ਸਰ ਜੀ, ਤੁਸੀਂ ਮੇਰੇ ਕੀ ਲੱਗਦੇ ਹੋ? ਤਾਂ ਸਰ ਨੇ ਕਿਹਾ ਕਿ ਮੈਂ ਤੇਰਾ ਸਾਰਾ ਕੁਝ ਲੱਗਦਾ ਗਗਨ। ਉਸ ਦਿਨ ਤੋਂ ਬਾਅਦ ਮੈਂ ਤੇ ਮੇਰੇ ਸਰ ਉਸ ਦਿਨ ਤੋਂ ਬਾਅਦ ਮੇਰਾ ਸਰ ਸਾਰਾ ਕੁਝ ਹੋ ਗਏ। ਇੱਕ ਦਿਨ ਸਾਡੀ ਸਕੂਲ ਦੀ ਮੈਡਮ ਨੇ ਮਾਰਨਿੰਗ ਅਸੈਂਬਲੀ 'ਚ ਐਲਾਨ ਕੀਤਾ ਕਿ ਸਾਰੇ ਵਿਦਿਆਰਥੀ ਸੁਣ ਲਓ, ਆਪਣੇ ਸਕੂਲ ਦਾ ਟ੍ਰਿਪ ਅਗਲੇ ਹਫਤੇ ਅੰਮ੍ਰਿਤਸਰ ਜਾਣਾ ਹੈ ਤੇ ਜਿਸ ਵਿਦਿਆਰਥੀ ਨੇ ਜਾਣਾ ਹੋਵੇ ਤਾਂ ਉਹ ਮੇਰੇ ਕੋਲ ਨਾਂ ਲਿਖਵਾ ਦੇਣ ਆਪਣੇ ਆਪਣੇ ਘਰ ਪੁੱਛ ਕੇ।
ਤਾਂ ਮੈਂ ਵੀ ਮੈਡਮ ਕੋਲ ਭੱਜਿਆ ਭੱਜਿਆ ਗਿਆ। ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਂ ਵੀ ਜਾਣਾ ਹੈ, ਮੇਰਾ ਵੀ ਬੜਾ ਦਿਲ ਕਰਦਾ ਟ੍ਰਿਪ ਤੇ ਜਾਣ ਨੂੰ ਤੇ ਦੇਖਣ ਨੂੰ। ਮੈਡਮ ਨੇ ਇਗਨੋਰ ਕਰ ਦਿੱਤਾ। ਫਿਰ ਮੈਂ ਦੂਜੀ ਵਾਰੀ ਗਿਆ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਂ ਵੀ ਟ੍ਰਿਪ ਜਾਣਾ ਹੈ, ਮੇਰਾ ਵੀ ਬੜਾ ਦਿਲ ਕਰਦਾ ਟ੍ਰਿਪ ਤੇ ਜਾਣ ਨੂੰ, ਦੇਖਣ ਨੂੰ। ਮ, ਫਿਰ ਮੈਂ ਤੀਜੀ ਵਾਰੀ ਗਿਆ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਂ ਵੀ ਟ੍ਰਿਪ ਤੇ ਜਾਣਾ, ਮੇਰਾ ਵੀ ਬੜਾ ਦਿਲ ਕਰਦਾ ਉੱਥੇ ਟ੍ਰਿਪ ਤੇ ਦੇਖਣ ਨੂੰ, ਜਾਣ ਨੂੰ। ਫਿਰ ਮੈਂ ਉੱਚੀ, ਮੈਡਮ ਨੇ ਮੈਨੂੰ ਪਤਾ ਕੀ ਕਿਹਾ ਗੁੱਸੇ ਜਾ ਕੇ, ਮੈਨੂੰ ਪਤਾ ਕੀ ਕਿਹਾ? ਅਸੀਂ ਤੈਨੂੰ ਹੈਂਡੀਕੈਪਟ ਨੂੰ ਸਾਂਭਾਂਗੇ ਜਾਂ ਬਾਕੀਆਂ ਨੂੰ? ਇੱਕ ਦਿਨ ਘਰੇ ਨਹੀਂ ਬੈਠ ਹੁੰਦਾ ਤੇਰੇ ਤੋਂ। ਨਾਨ ਸੈਂਸ ਹੈਂਡੀਕੈਪਟ। ਹੈਂਡੀਕੈਪਟ ਮੈਂ ਨਹੀਂ ਸੀ, ਮੈਡਮ ਦੀ ਸੋਚ ਹੈਂਡੀਕੈਪਟ ਸੀ, ਜਿਹੜੀ ਮੇਰਾ ਤੇ ਮੇਰੇ ਵਰਗੇ ਦਾ ਰਾਹ ਰੋਕ ਦਿੰਦੀ ਹੈ। ਤੇ ਮੈਂ ਉੱਚੀ ਉੱਚੀ ਰੋਣ ਲੱਗ ਪਿਆ। ਫਿਰ ਮੇਰੇ ਰੋਣ ਦੀ ਆਵਾਜ਼ ਸੁਣ ਕੇ ਸਰ ਆਏ ਤੇ ਮੈਂ ਉਹਨਾਂ ਦੀ ਆਵਾਜ਼ ਸੁਣ ਕੇ ਹੋਰ ਉੱਚੀ ਉੱਚੀ ਰੋਣ ਲੱਗ ਪਿਆ। ਤੇ ਸਰ ਨੇ ਮੈਨੂੰ ਭਰੋਸਾ ਦਿੱਤਾ ਤੇ ਇੱਕ ਨਵਾਂ ਸੂਟ ਦਵਾ ਦਵਾ ਕੇ ਲਿਆਂਦਾ ਕਿ ਗਗਨ, ਤੂੰ ਵੀ ਟ੍ਰਿਪ ਤੇ ਜਾਵੇਂਗਾ ਪੁੱਤਰ। ਫਿਰ ਸਰ ਨੇ ਮੈਨੂੰ ਨਵਾਂ ਸੂਟ ਲੈ ਕੇ ਦਿੱਤਾ। ਜਦ ਮੈਂ ਨਵਾਂ ਸੂਟ ਪਾ ਕੇ ਟ੍ਰਿਪ ਤੇ ਗਿਆ ਨਾ, ਤਾਂ ਉਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਦਿਨ ਸੀ।
ਬੱਸ ਦੇ ਵਿੱਚ ਪਹਿਲੀ ਸੀਟ ਤੇ ਬ- ਬੈਠ ਕੇ ਗਿਆ ਨਾ, ਤਾਂ ਮੈਂ ਉਹ ਦੁਨੀਆ ਨੂੰ ਦੇਖਦਾ ਗਿਆ ਜੋ ਬਚਪਨ ਦੇ ਵਿੱਚ ਮੇਰੇ ਤੋਂ ਖਿੜਕੀ ਬੰਦ ਕਰਕੇ ਖੋਹ ਲਈ ਗਏ ਸੀ। ਉਸ ਦਿਨ ਤੋਂ ਬਾਅਦ ਮੈਂ ਤੇ ਮੇਰੇ ਸਰ ਹੋਰ ਵੀ ਪੱਕੇ ਯਾਰੀ ਹੋ ਗਏ। ਉਹ ਮੈਨੂੰ ਪੜ੍ਹਾਉਂਦੇ, ਲਿਖਾਉਂਦੇ, ਸਟੇਜਾਂ ਦੇ ਸਟੇਜ ਤੇ ਚੜ੍ਹਨਾ ਸਿਖਾਉਂਦੇ, ਮੈਨੂੰ ਬੋਲਣਾ ਸਿਖਾਉਂਦੇ, ਮੈਨੂੰ ਬੋਲਣਾ ਸਿਖਾਉਂਦੇ, ਕਦੇ ਮੇਰੀ ਅੱਖ ਬਣਦੇ, ਕਦੇ ਮੇਰੀ ਲੱਤ ਬਣਦੇ। ਅਕਸਰ ਮੈਂ ਨਾ ਤੁਰਦਾ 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 ਨਾ ਡਿੱਗ ਪੈਂਦਾ ਸੀ, ਕਿਉਂਕਿ ਮੇਰੀਆਂ ਅੱਖਾਂ 'ਚ ਤੇ ਲੱਤਾਂ 'ਚ ਨੁਕਸ ਸੀ। ਫਿਰ ਸਰ ਨੇ ਮੇਰੀਆਂ ਅੱਖਾਂ ਦਾ ਤੇ ਲੱਤਾਂ ਦਾ ਇਲਾਜ ਕਰਵਾਇਆ ਤੇ ਮੈਨੂੰ ਆਪਣੇ ਵਰਗਾ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਨਾ ਚੰਡੀਗੜ੍ਹ ਵਿਖੇ ਸਾਡਾ ਭਾਸ਼ਣ ਮੁਕਾਬਲਾ ਹੋਇਆ। ਸਰ ਨੇ ਮੈਨੂੰ ਭਾਸ਼ਣ ਤਿਆਰ ਕਰਵਾਇਆ ਤੇ ਬਾਰ-ਬਾਰ ਰਿਹਰਸਲਾਂ ਕਰਵਾਈਆਂ ਤੇ ਉਹ ਚੀਜ਼ਾਂ ਨੂੰ ਰਿਕਾਰਡ ਕਰਕੇ ਦਿੱਤੀਆਂ। ਉਸ ਵਕਤ ਸਾਡੇ ਅਹ ਸਾਡੇ ਪ੍ਰੋਗਰਾਮ ਦਾ ਮੁੱਖ ਮਹਿਮਾਨ ਪਤਾ ਕੌਣ ਸੀ? ਪੰਜਾਬ ਦੇ ਸਿੱਖਿਆ ਮੰਤਰੀ ਜੀ। ਮੈਂ ਮੇਰਾ ਵੀ ਬੜਾ ਦਿਲ ਕਰਦਾ ਸੀ ਸਟੇਜ ਤੇ ਚੜ੍ਹਨ ਨੂੰ। ਜਦੋਂ ਮੈਂ ਜੋਸ਼ ਨਾਲ ਮੰਚ ਤੇ ਗਿਆ, ਤਾਂ ਮੇਰੇ 'ਚ ਲੋਹੜੇ ਦਾ ਜੋਸ਼ ਆ ਗਿਆ। ਮੇਰੀ ਤਾਕਤ ਮੇਰਾ ਮਾਨ, ਮੈਂ ਵੀ ਇੱਕ ਦਿਨ ਬਣੂ ਮਹਾਨ, ਮੈਂ ਵੀ ਇੱਕ ਦਿਨ ਬਣੂ ਮਹਾਨ, ਮੈਂ ਵੀ ਇੱਕ ਦਿਨ ਬਣੂ ਮਹਾਨ। ਜਦ ਜਦ ਭਾਸ਼ਣ ਮੁੱਕਿਆ ਤਾਂ ਹਾਲ ਤਾੜੀਆਂ ਨਾਲ ਗੂੰਜਣ ਲੱਗ ਪਿਆ। ਪਤਾ ਕਾਹਤੋਂ? ਕਿਉਂਕਿ ਮੈਂ ਜ਼ਿਲ੍ਹੇ ਤੋਂ ਫਸਟ ਆਇਆ ਸੀ, ਫਸਟ। ਫਿਰ ਸਿੱਖਿਆ ਮੰਤਰੀ ਜੀ ਨੇ ਫਿਰ ਸਿੱਖਿਆ ਮੰਤਰੀ ਜੀ ਨੇ ਮੈਨੂੰ ਗੋਦ ਵਿੱਚ ਲੈ ਲਿਆ ਤੇ ਕਿਹਾ ਕਿ ਗਗਨ ਦੇ ਕਿਤੇ ਕਿਹਾ ਕਿ ਗਗਨ ਦੇ ਸਾਰੇ ਇਲਾਜ ਦਾ ਖਰਚ ਸਰਕਾਰ ਚੁੱਕੇਗੀ, ਗਗਨ ਦੀ ਪੜ੍ਹਾਈ ਦਾ ਖਰਚ ਸਰਕਾਰ ਚੁੱਕੇਗੀ ਤੇ ਗਗਨ ਨੂੰ ਇੱਕ ਮਕਾਨ ਵੀ ਬਣਾ ਕੇ ਦੇਗੀ। ਫਿਰ ਮੇਰਾ ਮਕਾਨ ਬਣ ਗਿਆ ਤੇ ਮੈਂ ਆਪਣੇ ਮਨ ਮਰਜ਼ੀ ਦੀ ਇੱਕ ਉਹਦੇ 'ਚ ਛੋਟੀ ਜਿਹੀ ਖਿੜਕੀ ਰਖਵਾਈ। ਤੇ ਜਦ ਮੇਰੇ ਮਕਾਨ ਦਾ ਮੂਰਤ ਹੋਇਆ, ਉਹ ਉਸਦੇ ਵਿੱਚ ਸਾਰੇ ਲੋਕ ਆਏ, ਉਸਦੇ ਵਿੱਚ ਮੇਰੇ ਸਰ ਵੀ ਆਏ। ਤਾਂ ਮੈਂ ਤਾਂ ਮੈਂ ਭੱਜ ਕੇ ਜਾ ਕੇ ਖਿੜਕੀ 'ਚ ਬੈਠ ਗਿਆ। ਤਾਂ ਮੈਂ ਖਿੜਕੀ ਵੱਲ ਦੇਖਣ ਲੱਗ ਪਿਆ। ਤਾਂ ਫਿਰ ਮੇਰੀ ਮਾਂ ਆਈ ਕਿ ਖਿੜਕੀ 'ਚ ਕੀ ਦੇਖਦਾ ਗਗਨ? ਤਾਂ ਮੈਂ ਕਿਹਾ, ਮਾਂ, ਮੈਂ ਸੂਰਜ ਦੇਖਦਾ। ਮੇਰੀ ਮਾਂ ਮੈਨੂੰ ਕਹਿੰਦੀ, ਸੂਰਜ? ਅੱਜ ਸੂਰਜ ਕਿੱਥੇ ਹੈ? ਅੱਜ ਤਾਂ ਪੁੱਤ ਬੱਦਲਵਾਈ ਆ। ਤੇ ਮੈਂ ਕਿਹਾ, ਉਰੇ ਆ ਮਾਂ, ਤੈਨੂੰ ਮੈਂ ਦਿਖਾਉਣਾ। ਆਹ ਦੇਖ, ਆਹ ਹੈ ਮੇਰਾ ਸੂਰਜ, ਆਹ ਹੈ ਮੇਰਾ ਸੂਰਜ। ਤੇ ਮਾਂ ਕਹਿੰਦੀ, ਹਾਂ ਦੱਸ ਕਮਲਾ, ਜਦ ਸੂਰਜ ਹੈ ਉਹ ਨਹੀਂ ਤਾਂ ਦਿਸੂ ਕਿਵੇਂ? ਤੇ ਮੈਂ ਮਾਂ ਨੂੰ ਕਿਹਾ, ਜੇ ਤੂੰ ਮੇਰੀ ਅੱਖ ਨਾਲ ਦੇਖੇਂਗੀ ਨਾ ਤਾਂ ਤੈਨੂੰ ਜ਼ਰੂਰ ਦਿਸੂ। ਤਾਂ ਮੈਂ ਮਾਂ ਨੂੰ ਕਿਹਾ ਤਾਂ ਮੈਂ ਮਾਂ ਨੂੰ ਖਿੜਕੀ ਵੱਲ ਦੇਖਣ ਨੂੰ ਕਿਹਾ। ਤਾਂ ਉੱਥੇ ਪਤਾ ਮੇਰੇ ਕੌਣ ਖੜੇ ਸੀ? ਉੱਥੇ ਮੇਰੇ ਸਰ ਖੜੇ ਸੀ, ਮੇਰੇ ਉੱਥੇ ਮੇਰੇ ਸਰ ਖੜੇ ਸੀ। ਤੇ ਮੈਂ ਕਿਹਾ, ਆਹ ਦੇਖ, ਆਹ ਦੇਖ ਮੇਰਾ ਸੂਰਜ, ਮੇਰਾ ਸਭ ਤੋਂ ਵੱਡਾ ਸੂਰਜ, ਆਹ ਦੇਖ, ਆਹ ਮੇਰਾ ਸਰ ਹੈ, ਮੇਰਾ ਸਭ ਤੋਂ ਵੱਡਾ ਸੂਰਜ, ਆਹ ਦੇਖ, ਆਹ ਦੇਖ ਮੇਰਾ ਸੂਰਜ, ਆਹ ਮੇਰਾ ਸਰ ਜਿਹਨੇ ਮੈਨੂੰ ਜਿਹਨੇ ਮੈਨੂੰ
ਆਨੇ ਮੇਰੇ ਸੂਰਜ, ਆਨੇ ਮੇਰੇ ਸਰ ਸੂਰਜ, ਮੇਰਾ ਮੇਰਾ ਸਰ ਹੈ ਮੇਰਾ ਸੂਰਜ।
ਸਲਾਮ ਮੇਰੇ ਸੂਰਜਾ, ਸਲਾਮ ਮੇਰੇ ਸੂਰਜਾ, ਦੱਸ ਨਾ ਸਕਾਂ ਮੈਂ ਤੇਰੇ ਵਿੱਚ ਕਿੰਨੀ ਊਰਜਾ। ਸਲਾਮ ਮੇਰੇ ਸੂਰਜਾ, ਸਲਾਮ ਮੇਰੇ ਸੂਰਜਾ, ਸਲਾਮ ਮੇਰੇ ਸੂਰਜਾ।
ਜਿਸਨੇ ਮੈਨੂੰ ਹਨੇਰੇ ਵਿੱਚੋਂ ਕੱਢਿਆ, ਜਿਸਨੇ ਮੈਨੂੰ ਹਨੇਰੇ ਵਿੱਚੋਂ ਕੱਢਿਆ ਤੇ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ।
ਤੂੰ ਨਾ ਹੁੰਦਾ ਤਾਂ ਦੱਸ
ਮੇਰਾ ਸੂਰਜ, ਮੇਰਾ ਅਸਲੀ ਸੂਰਜ ਆਏ।
ਕਿੱਦਾਂ ਹੋਣਾ ਸੀ। ਮੇਰੇ ਸੂਰਜਾ, ਸਲਾਮ ਮੇਰੇ ਸੂਰਜਾ,
ਜਿਸਨੇ ਮੈਨੂੰ ਹਨੇਰੇ ਵਿੱਚੋਂ ਕੱਢਿਆ ਤੇ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ।
ਤੂੰ ਨਾ ਹੁੰਦਾ ਤਾਂ ਦੱਸ
ਮੇਰਾ ਸੂਰਜ, ਮੇਰਾ ਅਸਲੀ ਸੂਰਜ ਆਏ।
ਕਿੱਦਾਂ ਹੋਣਾ ਸੀ। ਤੇਰੇ ਬਿਨ ਝੋਲੀ ਵਿੱਚ ਉਮਰਾਂ ਦਾ ਰੋਣਾ ਸੀ। ਬੱਦਲਾਂ ਉਹ ਛੱਡ ਖੜਾ ਮੇਰੇ ਕੋਲੋਂ ਦੂਰ ਜਾ। ਸਲਾਮ ਮੇਰੇ ਸੂਰਜਾ, ਸਲਾਮ ਮੇਰੇ ਸੂਰ।